ਮੋਹਾਲੀ ਹੋਵੇ ਜਾਂ ਸ਼੍ਰੀ ਫਤਿਹਗੜ੍ਹ ਸਾਹਿਬ ਹੋਵੇ, ਕਾਫੀ ਪਪੂਲਰ ਹੋ ਤੁਸੀਂ।
ਜਦੋਂ ਮੈਂ ਸਤਾਰਾਂ ਕੁ ਸਾਲ ਦੀ ਉਮਰ ਸੀ, ਮੈਂ ਉਦੋਂ ਪੋਲਿਟਿਕਸ ਲੱਗ ਗਿਆ ਸੀ। ਜਿੰਨੇ ਵੈਲਫੇਅਰ ਦੇ ਮੈਂ ਕੰਮ ਕੀਤੇ ਆ, ਚਾਹੇ ਕੋਈ ਮੈਡੀਕਲ ਕੈਂਪ ਸੀ, ਚਾਹੇ ਕੋਈ ਸਪੋਰਟਸ ਦੇ ਸੀਗੇ, ਚਾਹੇ ਕੋਈ ਸ਼ਾਦੀਆਂ ਸੀ ਗਰੀਬ ਕੁੜੀਆਂ ਦੀਆਂ ਦੂਜੀਆਂ, ਚਾਹੇ ਬੱਚੇ ਜਿਹੜੇ ਫੀ ਜਿਹੜੇ ਗਰੀਬ ਸੀ ਉਹਨਾਂ ਦੀ ਫੀਸ ਫਾਸ ਮਤਲਬ ਫੀਸ ਭਰਨੀ। ਤੇ ਉਦੋਂ ਤੋਂ ਹੀ ਮੇਰਾ ਸੀਗਾ ਵੀ ਮੈਂ ਕੁਝ ਨਾ ਕੁਝ, ਜੇ ਮੈਂ ਆਪਣਾ ਪਰਮਾਤਮਾ ਨੇ ਮੈਨੂੰ ਜਨਮ ਦਿੱਤਾ ਤੇ ਮੈਂ ਇਨਸਾਨ ਦੇ ਕੰਮ ਆਵਾਂ।
bhagwant mann punjab ਦੇ ਸੀਐਮ ਕਹਿੰਦੇ ਆ ਕਿ ਤੇਰਾਂ ਜ਼ੀਰੋ ਦਾ ਅੰਕੜਾ ਆਊਗਾ ਸਾਡਾ, ਇਹ ਗਣਿਤ punjab ਦੇ ਲੋਕ ਫਤਵਾ ਦੇਣਗੇ।
ਜੋ ਭਗਵੰਤ ਮਾਨ ਨੇ ਦੋ ਸਾਲ ਦੇ ਵਿੱਚ ਕੀਤਾ, ਮੈਂ ਪਿੰਡਾਂ ਜਾਂਦਾ, ਜਿਹੜੇ ਜੱਟ ਬਾਂਹ ਬਾਂਹ ਚੱਕ ਕੇ ਇਦਾਂ ਖੜ ਕੇ ਕਹਿੰਦੇ ਵੀ ਅਸੀਂ ਭਗਵੰਤ ਮਾਨ ਜੀ ਨੂੰ ਵੋਟ ਪਾਉਣੀ। ਸ੍ਰੀ ਫਤਿਹਗੜ੍ਹ ਸਾਹਿਬ ਹੈਰੀਟੇਜ ਬਣਾਵਾਂ ਤਾਂ ਕਿ ਲੋਕ ਦੂਜੇ ਵੀ, ਦੂਜੀਆਂ ਕੰਟਰੀਆਂ ਤੋਂ ਵੀ ਲੋਕ ਆਉਣ ਤੇ ਬਾਕੀ ਦੂਜੀਆਂ ਸਟੇਟਾਂ ਤੋਂ ਵੀ ਲੋਕੀ ਆ ਕੇ ਇੱਥੇ ਮੱਥਾ ਟੇਕਣ, ਤਾਂ ਕਿ ਉਹ ਸ਼ਹਾਦਤ ਵਾਲੀ ਧਰਤੀ ਨੂੰ ਲੋਕੀ ਯਾਦ ਕਰਨ।
ਜਿੰਨਾ ਵਿਕਾਸ ਹੋਣਾ ਚਾਹੀਦਾ ਸੀ ਪਿਛਲੇ ਪੰਜ ਸਾਲਾਂ 'ਚ ਹੋਇਆ ਨਹੀਂ, ਇਹਦੇ ਬਾਰੇ ਕੀ ਕਹੋਗੇ?
ਪਰ ਸਹੀ ਮੈਨੇ ਜੋ ਬੈਨੀਫਿਟ ਮੋਦੀ ਨੂੰ ਦੇਣਾ ਚਾਹੀਦਾ ਉਹ ਦਿੱਤਾ ਨਹੀਂ ਗਾ। ਪਹਿਲਾਂ ਜੌਬ ਦੀ ਗੱਲ ਕੀਤੀ ਸੀ ਵੀ ਪੰਦਰਾਂ ਪੰਦਰਾਂ ਲੱਖ ਅਕਾਊਂਟ 'ਚ ਪਾਵਾਂਗੇ ਤੇ ਜੌਬ ਦੇਵਾਂਗੇ, ਪਰ ਲੇਕਿਨ ਕੋਈ ਜੌਬ ਇੱਦਾਂ ਦੀ ਦਿੱਤੀ ਨਹੀਂ।
ਪਿੱਛੇ ਜੇ ਉਹਨਾਂ ਨੇ ਇੱਕ ਬਿਆਨ ਦਿੱਤਾ ਮੰਗਲ ਸੂਤਰ ਨੂੰ ਲੈ ਕੇ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਕਿ ਬੜਾ ਸਾਡੀਆਂ ਭੈਣਾਂ ਨਾਲ, ਸਾਡੀਆਂ ਮਾਤਾਵਾਂ ਨਾਲ ਇਹ ਜੁੜਿਆ, ਇੱਦਾਂ ਦੇ ਬਿਆਨ ਨਹੀਂ ਦੇਣਾ ਚਾਹੀਦਾ।
ਤੁਹਾਡਾ ਮੁਕਾਬਲਾ ਕਾਂਗਰਸ ਦੇ ਨਾਲ ਹੈ, ਤੁਸੀਂ ਵੀ ਕਾਂਗਰਸ ਚੋਂ ਆਏ ਹੋ, ਕਾਂਗਰਸ ਕਿਉਂ ਛੱਡਣੀ ਪਈ ਤੁਹਾਨੂੰ?
ਕਾਂਗਰਸ ਬਹੁਤ ਵੱਡਾ, ਇਹ 'ਚ ਡਿਸਪਲਿਨ ਨਹੀਂ ਗਾ ਬਿਲਕੁਲ, ਜੋ ਮਰਜ਼ੀ ਜਿਹਨੂੰ ਮਰਜ਼ੀ ਕੋਈ ਬੋਲ ਸਕਦਾ। ਮੈਂ ਇਲੈਕਸ਼ਨ ਲੜਿਆ ਸੀਗਾ ਇੱਥੇ ਆਪਣਾ ਪਿੱਛੇ ਜਦੋਂ ਬਾਈ ਚੋਣਾਂ ਹੋ ਰਹੀਆਂ, ਤੇ ਮੇਰੇ ਖਿਲਾਫ ਵੀ ਕਾਂਗਰਸ ਨੇ ਆਪਣੇ ਬੰਦੇ ਖੜੇ ਕੀਤੇ ਤੇ ਮੈਨੂੰ ਹਰਾਉਣ ਦੀ, ਮੈਨੂੰ ਹਰਾਇਆ ਵੀ। ਤੇ ਕਹਿਣ ਦਾ ਮਤਲਬ ਆਉਣ ਵਾਲੇ ਟਾਈਮ 'ਚ ਉਹੀ ਗੱਲ ਚੱਲਦੀ ਹੈ, ਕੋਈ ਜਲੰਧਰ ਤੋਂ ਕਿਸੇ ਨੂੰ ਹਰਾ ਰਿਹਾ, ਕੋਈ ਸੰਗਰੂਰ ਤੋਂ ਕਿਸੇ ਨੂੰ ਹਰਾ ਰਿਹਾ, ਵੱਖ ਵੱਖ ਜਗ੍ਹਾ ਤੇ ਇਹੀ ਗੱਲ ਚੱਲਦੀ। ਤੇ ਇੱਕ ਮੈਂ ਚੰਗਾ ਹਸਪੀਟਲ ਦੀ ਗੱਲ ਕਰਾਂ ਵੀ ਬਹੁਤ ਵੱਡਾ, ਘੱਟੋ ਘੱਟ ਪੰਜ ਸੌ ਬੈੱਡ ਦਾ ਇੱਥੇ ਹਸਪੀਟਲ ਬਣੇ, ਕਿਉਂਕਿ ਅੱਜ ਪੀਜੀਆਈ 'ਚ ਬਹੁਤ ਜ਼ਿਆਦਾ ਭੀੜ ਹੈ, ਹਰ ਬੰਦਾ ਰੈਫਰ ਪੀਜੀਆਈ ਕਰ ਦਿੰਦਾ ਤੇ ਦੋ ਤਿੰਨ ਚਾਰ ਸਟੇਟਾਂ ਦੇ ਸਾਡੇ ਜਿਹੜੇ ਲੋਕ ਨੇ ਉਹ ਪੀਜੀਆਈ 'ਚ ਆਉਂਦੇ ਨੇ।
ਜਿਹੜੇ ਕਾਂਗਰਸ ਦੇ ਮੌਜੂਦਾ ਉਮੀਦਵਾਰ ਨੇ ਅਮਰ ਸਿੰਘ, ਉਹ ਮੌਜੂਦਾ ਸਾਂਸਦ ਵੀ ਨੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਬਹੁਤ ਗੱਲਾਂ ਕੀਤੀਆਂ ਵੀ ਮੈਂ ਬਹੁਤ ਕੁਛ ਲੈ ਕੇ ਉੱਥੇ ਆਉਂਗਾ, ਮੇਰੇ ਕੋਲ ਬਹੁਤ ਵੱਡਾ ਤਜਰਬਾ ਹੈ, ਲੇਕਿਨ ਪੰਜ ਸਾਲ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਦੇਖੀ ਨਹੀਂ ਤੇ ਉਲਟੋ ਕਿਸੇ ਹਲਕੇ 'ਚ ਆਏ ਵੀ ਨਹੀਂ।
ਪਿੱਛੇ ਜੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਮੈਂ ਖੁੱਲ੍ਹੀ ਚੁਣੌਤੀ ਦਿੰਦਾ ਕਿ ਆ ਕੇ ਮੇਰੇ ਨਾਲ ਡਿਬੇਟ ਕਰਨ Gurpreet Singh GP.
ਨਹੀਂ, ਡਿਬੇਟ ਮੇਰੇ ਨਾਲ ਕਰ ਲੈ, ਮੇਰੇ ਨਾਲ ਡਿਬੇਟ ਕਰ ਲੈ, ਜਦੋਂ ਮਰਜ਼ੀ ਕਰ ਲੈ, ਕਿਉਂਕਿ ਮੈਂ ਕੰਮ ਕੀਤੇ ਆ। ਜਿੰਨੇ ਪ੍ਰੋਜੈਕਟ ਮੈਂ ਲੈ ਕੇ ਆਇਆ ਉੱਥੇ ਵੇਰਕਾ ਪ੍ਰੋਜੈਕਟ ਮੈਂ ਲੈ ਕੇ ਆਇਆ, ਜਿਹੜਾ ਪਾਣੀ ਵਾਲਾ ਪ੍ਰੋਜੈਕਟ ਐਡਾ ਵੱਡਾ ਮੈਂ ਲੈ ਕੇ ਆਇਆ, ਰੋਡਸ ਮੈਂ ਬਣਾਈਆਂ ਨੇ, ਤੇ ਸਾਡੇ ਮੈਂਬਰ ਪਾਰਲੀਮੈਂਟ ਦੱਸਣ ਵੀ ਮੇਰੇ ਹਲਕੇ 'ਚ ਕੀ ਕੀਤਾ।
ਪਰਿਵਾਰ ਦੇ ਵਿੱਚ ਸਭ ਤੋਂ ਵੱਡੀ ਤਾਕਤ ਕਿਹਨੂੰ ਮੰਨਦੇ ਹੋ?
ਤਾਕਤ ਮੇਰੀ ਵਾਈਫ ਹੈ ਜੀ, ਸਭ ਤੋਂ ਵੱਡੀ ਤਾਕਤ ਮੇਰੀ ਵਾਈਫ ਹੈ ਤੇ ਮੇਰੀ ਬੇਟੀ ਹੈ ਜਿਹੜੀ ਮੈਨੂੰ ਪੂਰਾ ਗਾਈਡ ਕਰਦੀ ਹੈ। ਕਈ ਵਾਰੀ ਮੈਂ ਗੁੱਸੇ 'ਚ ਆ ਜਾਂਦਾ ਤੇ ਮੇਰੀ ਬੇਟੀ ਕਹਿੰਦੀ ਹੈ ਵੀ ਪਾਪਾ ਜਿਹੜੀ ਤੁਹਾਡੀ ਨੇਚਰ ਆ ਉਹੀ ਰੱਖੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ A B P Sanjha, ਮੈਂ ਹਾਂ ਅਸ਼ਰਫ ਢੁੱਡੀ। ਅੱਜ ਅਸੀਂ ਗੱਲਬਾਤ ਕਰਾਂਗੇ ਲੋਕ ਸਭਾ ਹਲਕਾ ਸ਼੍ਰੀ Fatehgarh Sahib ਦੀ, ਜਿੱਥੇ ਤਿਕੋਣਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। aam aadmi party ਦੇ ਉਮੀਦਵਾਰ Gurpreet Singh GP ਸਾਡੇ ਨਾਲ ਮੌਜੂਦ ਨੇ। ਗੁਰਪ੍ਰੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ A B P ਸਾਂਝਾ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚੋਣ ਮੈਦਾਨ ਵਿੱਚ ਪਾਰਟੀ ਨੇ ਉਤਾਰਿਆ ਤੁਹਾਨੂੰ, ਕੀ ਚੁਣੌਤੀ ਹੈ, ਕੀ ਚੈਲੰਜ ਮੰਨਦੇ ਹੋ ਤੇ ਕੀ ਤਿਆਰੀਆਂ ਤੁਹਾਡੀਆਂ?
ਐਕਚੁਅਲੀ ਅੱਜ ਮੈਨੂੰ ਬਿਆਲੀ ਦਿਨ ਦੇ ਕਰੀਬ ਮੈਨੂੰ ਅੱਜ ਟਿਕਟ ਮਿਲੀ ਨੂੰ ਹੋਏ ਆ ਤੇ ਉਦੋਂ ਦਾ ਹੀ ਮੈਂ ਪਿੰਡਾਂ ਜਾਣਾ ਸ਼ੁਰੂ ਕਰਤਾ ਤੇ ਬਹੁਤ ਵਧੀਆ ਰਿਸਪੌਂਸ ਹੈ। ਜਿਵੇਂ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ ਦੋ ਸਾਲ ਦੇ ਵਿੱਚ ਐਜੂਕੇਸ਼ਨ ਤੇ ਕੰਮ ਕੀਤਾ, ਹੈਲਥ ਤੇ ਕੀਤਾ, ਤੇ ਜਿਹੜੇ ਜੱਟਾਂ ਨੂੰ ਕਦੇ ਪਾਣੀ ਨਹੀਂ ਸੀ ਮਿਲਦੀ, ਪ੍ਰੋਪਰ ਬਿਜਲੀ ਨਹੀਂ ਸੀ ਮਿਲਦੀ, ਅੱਜ ਉਹਨਾਂ ਨੂੰ ਉਹ ਬੜੇ ਖੁਸ਼ ਨੇ। ਤੇ ਜਿਹੜੀਆਂ ਜੌਬ ਦਿੱਤੀਆਂ ਨੇ ਤਰਤਾਲੀ ਹਜ਼ਾਰ ਦੇ ਕਰੀਬ, ਉਹ ਅੱਜ ਲੋਕਾਂ 'ਚ ਲੈ ਕੇ ਜਾ ਰਹੇ ਨੇ ਤੇ ਬਹੁਤ ਖੁਸ਼ ਹੈ ਲੋਕ, ਤੇ ਸਾਨੂੰ ਪੂਰੀ ਉਮੀਦ ਹੈ ਲੋਕੀ ਸਾਨੂੰ ਵੋਟਾਂ ਪਾਉਣਗੇ।
ਮੋਹਾਲੀ ਹੋਵੇ ਜਾਂ ਸ਼੍ਰੀ Fatehgarh Sahib ਹੋਵੇ, ਕਾਫੀ ਪਪੂਲਰ ਹੋ ਤੁਸੀਂ, ਹਰ ਬੱਚਾ ਬੱਚਾ ਤੁਹਾਨੂੰ ਜੀਪੀ ਦੇ ਨਾਮ ਨਾਲ ਜਾਣਦਾ, ਇਹਦੇ ਪਿੱਛੇ ਕੀ ਕਾਰਨ ਹੈ?
ਐਕਚੁਅਲੀ ਜੀ ਮੈਂ ਸ਼ੁਰੂ ਤੋਂ ਹੀ, ਜਦੋਂ ਮੈਂ ਸਤਾਰਾਂ ਕੁ ਸਾਲ ਦੀ ਉਮਰ ਸੀ, ਮੈਂ ਉਦੋਂ ਪੋਲੀਟਿਕਸ ਲੱਗ ਗਿਆ ਸੀਗਾ। ਜਿੰਨੇ ਵੈਲਫੇਅਰ ਦੇ ਮੈਂ ਕੰਮ ਕੀਤੇ ਆ, ਚਾਹੇ ਕੋਈ ਮੈਡੀਕਲ ਕੈਂਪ ਸੀ, ਚਾਹੇ ਕੋਈ ਸਪੋਰਟਸ ਦੇ ਸੀਗੇ, ਮਤਲਬ ਚਾਹੇ ਕੋਈ ਸ਼ਾਦੀਆਂ ਸੀ ਗਰੀਬ ਕੁੜੀਆਂ ਦੀਆਂ ਦੂਜੀਆਂ, ਚਾਹੇ ਬੱਚੇ ਜਿਹੜੇ ਫੀ ਜਿਹੜੇ ਗਰੀਬ ਸੀ ਉਹਨਾਂ ਦੀ ਫੀਸ ਫਾਸ ਮਤਲਬ ਫੀਸ ਭਰਨੀ। ਤੇ ਉਦੋਂ ਤੋਂ ਹੀ ਮੇਰਾ ਸੀਗਾ ਵੀ ਮੈਂ ਕੁਝ ਨਾ ਕੁਝ, ਜੇ ਮੈਂ ਆਪਣਾ ਪਰਮਾਤਮਾ ਨੇ ਮੈਨੂੰ ਜਨਮ ਦਿੱਤਾ ਤੇ ਮੈਂ ਇਨਸਾਨ ਦੇ ਕੰਮ ਆਵਾਂ ਤੇ ਆਪਣੇ ਲੋਕਾਂ ਦੇ ਕੰਮ ਆਵਾਂ, ਤੇ ਮੈਨੂੰ ਸ਼ੁਰੂ ਤੋਂ ਹੀ ਸੀ ਵੀ ਮੈਂ ਕੁਝ ਨਾ ਕੁਝ ਕਰਾਂ।
ਭਗਵੰਤ ਮਾਨ punjab ਦੇ ਸੀਐਮ ਕਹਿੰਦੇ ਆ ਕਿ ਤੇਰਾਂ ਜ਼ੀਰੋ ਦਾ ਅੰਕੜਾ ਆਊਗਾ ਸਾਡਾ, ਇਹ ਗਣਿਤ punjab ਦੇ ਲੋਕ ਫਤਵਾ ਦੇਣਗੇ? ਔਰ ਜੇ ਤੇਰਾਂ ਜ਼ੀਰੋ ਦਾ ਅੰਕੜਾ ਆਉਂਦਾ ਹੈ ਤਾਂ ਲੋਕ ਸਭਾ 'ਚ ਕਿਹੜੇ ਮੁੱਦੇ ਰੱਖੋਗੇ?
ਐਕਚੁਅਲੀ ਅੱਜ ਪੂਰੇ punjab 'ਚ ਬਹੁਤ ਵਧੀਆ ਮਾਹੌਲ ਬਣ ਬਣ ਚੁੱਕਿਆ aam aadmi party ਦਾ। ਕਦੇ ਵੀ ਕਿਸੇ ਗੌਰਮੈਂਟ ਨੇ, ਚਾਹੇ ਅਕਾਲੀ ਦਲ ਸੀ ਚਾਹੇ ਕਾਂਗਰਸ ਸੀ, ਜੋ ਭਗਵੰਤ ਮਾਨ ਨੇ ਦੋ ਸਾਲ ਦੇ ਵਿੱਚ ਕੀਤਾ। ਮੈਂ ਪਿੰਡਾਂ ਜਾਂਦਾ, ਜਿਹੜੇ ਜੱਟ ਬਾਂਹ ਬਾਂਹ ਚੱਕ ਕੇ ਇੱਦਾਂ ਖੜ ਕੇ ਕਹਿੰਦੇ ਵੀ ਅਸੀਂ ਭਗਵੰਤ ਮਾਨ ਜੀ ਨੂੰ ਵੋਟ ਪਾਉਣੀ ਆ। ਵੀ ਪਹਿਲਾਂ ਅਸੀਂ ਰਾਤ ਨੂੰ ਡੇਢ ਡੇਢ ਵਜੇ ਤੱਕ, ਦੋ ਦੋ ਵਜੇ ਤੱਕ ਬਿਜਲੀ ਦੀ ਉਡੀਕ ਕਰਨੀ, ਰਾਤ ਨੂੰ ਕਦੇ ਖੇਤ ਚਲੇ ਜਾਣਾ, ਕਦੇ ਘਰੇ ਚਲੇ ਜਾਣਾ, ਤੇ ਬਹੁਤ ਵੱਡਾ ਇਹ ਚੀਜ਼ ਹੋਣਾ। ਜਦੋਂ ਮੋਟਰ 'ਤੇ ਜਾਂਦੇ ਆ, ਜਦੋਂ ਮਰਜ਼ੀ ਬਟਨ ਦਬਾ ਕੇ ਉਹ ਆਪਣੇ ਖੇਤਾਂ ਨੂੰ ਪਾਣੀ ਲਾ ਸਕਦੇ ਆ। ਉਹ ਬਹੁਤ ਜ਼ਿਆਦਾ ਖੁਸ਼ ਨੇ ਲੋਕ। ਮੇਰੇ ਹਲਕੇ ਦੀ ਮੈਂ ਗੱਲ ਕਰਾਂ, ਸਾਡੇ ਸ੍ਰੀ Fatehgarh Sahib ਬੜਾ ਇਤਿਹਾਸ ਵਾਲੀ ਇਤਿਹਾਸਕ ਜਗ੍ਹਾ ਹੈ, ਤੇ ਮਾਤਾ ਗੁਜਰ ਕੌਰ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਉਹ ਸ਼ਹਾਦਤ ਵਾਲੀ ਧਰਤੀ ਹੈ। ਪਰਮਾਤਮਾ ਕਰੇ ਮੈਂ ਚੁਣਿਆ ਜਾਵਾਂ, ਇੱਕ ਉੱਥੇ ਟੂਰਿਸਟ ਹੱਬ ਤੇ Fatehgarh Sahib ਇੱਕ ਹੈਰੀਟੇਜ, ਸ੍ਰੀ Fatehgarh Sahib ਹੈਰੀਟੇਜ ਬਣਾਵਾਂ, ਤਾਂ ਕਿ ਲੋਕ ਦੂਜੇ ਵੀ, ਦੂਜੀਆਂ ਕੰਟਰੀਆਂ ਤੋਂ ਵੀ ਲੋਕ ਆਉਣ ਤੇ ਬਾਕੀ ਦੂਜੀਆਂ ਸਟੇਟਾਂ ਤੋਂ ਵੀ ਲੋਕੀ ਆ ਕੇ ਇੱਥੇ ਮੱਥਾ ਟੇਕਣ, ਤਾਂ ਕਿ ਉਹ ਸ਼ਹਾਦਤ ਵਾਲੀ ਧਰਤੀ ਨੂੰ ਲੋਕੀ ਯਾਦ ਕਰਨ।
ਸ਼੍ਰੀ Fatehgarh Sahib ਦੀ ਜੇਕਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਹਦਾ ਧਾਰਮਿਕ ਮਹੱਤਵ ਬਹੁਤ ਹੈ, ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਜਿੰਨਾ ਵਿਕਾਸ ਹੋਣਾ ਚਾਹੀਦਾ ਸੀ ਪਿਛਲੇ ਪੰਜ ਸਾਲਾਂ 'ਚ ਹੋਇਆ ਨਹੀਂ, ਇਹਦੇ ਬਾਰੇ ਕੀ ਕਹੋਗੇ?
ਐਕਚੁਅਲੀ ਕਿਸੇ ਨੇ ਵੀ ਇੰਨਾ ਧਿਆਨ ਸ੍ਰੀ Fatehgarh Sahib ਨਹੀਂ ਦਿੱਤਾ। ਹੁਣ ਪਰਮਾਤਮਾ ਸੁੱਖ ਰੱਖੇ। ਅੱਜ ਜਿਵੇਂ ਦਸ ਸਾਲ ਤੋਂ ਮੋਦੀ ਰਾਜ ਕਰ ਰਹੇ ਸੀ, ਜੋ punjab ਨੂੰ ਉਹਨਾਂ ਦਾ ਬਣਦਾ ਹੱਕ ਸੀ ਉਹ ਦਿੱਤਾ ਨਹੀਂ ਗਿਆ। ਜਿੰਨੇ ਪੈਕੇਜ punjab ਨੂੰ ਦੇਣੇ ਚਾਹੀਦੇ ਸੀ, ਹਮੇਸ਼ਾ ਹੀ punjab ਨੇ ਚਾਹੇ ਪੂਰੀ ਦੁਨੀਆ 'ਚ ਮੱਲਾਂ ਮਾਰੀਆਂ ਨੇ, ਚਾਹੇ ਆਰਮੀ 'ਚ ਵੀ ਸਭ ਤੋਂ ਵੱਧ ਆਪਣੇ ਲੋਕ ਨੇ, ਅਤੇ ਬਾਰਡਰਾਂ 'ਤੇ ਵੀ ਆਪਣੇ ਪੰਜਾਬੀ ਲੋਕ ਲੜਦੇ ਆ, ਪਰ ਸਹੀ ਮੈਨੇ ਜੋ ਬੈਨੀਫਿਟ ਮੋਦੀ ਨੂੰ ਦੇਣਾ ਚਾਹੀਦਾ ਉਹ ਦਿੱਤਾ ਨਹੀਂ ਗਾ। ਪਹਿਲਾਂ ਜੋਬ ਦੀ ਗੱਲ ਕੀਤੀ ਸੀ ਵੀ ਪੰਦਰਾਂ ਪੰਦਰਾਂ ਲੱਖ ਅਕਾਊਂਟ 'ਚ ਪਾਵਾਂਗੇ ਅਤੇ ਜੋਬ ਦੇਵਾਂਗੇ, ਪਰ ਲੇਕਿਨ ਕੋਈ ਜੋਬ ਇੱਦਾਂ ਦੀ ਦਿੱਤੀ ਨਹੀਂ ਜਿਹਦੇ ਨਾਲ ਆਪਾਂ ਕਹਿ ਦਈਏ ਮੋਦੀ ਨੇ ਬਹੁਤ ਵਧੀਆ ਕੰਮ ਕੀਤੇ। ਪਰ ਸਾਨੂੰ ਪੂਰੀ ਆਸ ਹੈ, ਜਿਵੇਂ ਅਸੀਂ ਅੱਜ ਰਲ ਕੇ ਚੋਣਾਂ ਲੜ ਰਹੇ ਹਾਂ ਅਤੇ ਕੁਝ ਕਾਂਗਰਸ ਵੀ ਹੈਗੀ ਆ ਕਈ ਸਟੇਟਾਂ 'ਚ, ਦੂਜੀਆਂ ਜਿਵੇਂ ਅਖਿਲੇਸ਼ ਯਾਦਵ ਹੋ ਗਿਆ ਅਤੇ ਤੇਜਸਵੀ ਯਾਦਵ ਲਾਲੂ ਜੀ ਦਾ ਬੇਟਾ, ਮਮਤਾ ਬੈਨਰਜੀ, ਇਹ ਸਾਰੇ ਇਕੱਠੇ ਹੋ ਕੇ ਅਸੀਂ ਚੋਣ ਲੜ ਰਹੇ ਹਾਂ। ਸਾਨੂੰ ਪੂਰੀ ਆਸ ਹੈ ਵੀ ਸਾਢੇ ਤਿੰਨ ਸੌ ਦੇ ਤਕਰੀਬਨ ਸੀਟਾਂ ਜਿੱਤਾਂਗੇ। ਪਰਮਾਤਮਾ ਸੁੱਖ ਰੱਖੇ, ਆਉਣ ਵਾਲਾ ਟਾਈਮ ਵਧੀਆ ਰਹੇ। ਜੇ ਸਾਡੀ ਭਾਈਵਾਲ ਸਰਕਾਰ ਬਣਦੀ ਹੈ, ਫਿਰ ਆਪਣਾ ਜਿਹੜਾ Fatehgarh Sahib ਹੈ, ਮੇਰਾ ਮਿਸ਼ਨ ਹੈ ਵੀ Fatehgarh Sahib ਨੂੰ ਪੰਜ ਸਾਲ ਦੇ ਵਿੱਚ ਸੁੰਦਰ ਕਰਨਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਤੁਸੀਂ ਗੱਲ ਕੀਤੀ, ਪਿੱਛੇ ਜੇ ਉਹਨਾਂ ਨੇ ਇੱਕ ਬਿਆਨ ਦਿੱਤਾ ਮੰਗਲ ਸੂਤਰ ਨੂੰ ਲੈ ਕੇ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈ? ਉਹਨਾਂ ਨੇ ਜਿਹੜਾ ਇਹ ਬਿਆਨ ਦਿੱਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਇੱਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ, ਇਹ ਬੜੀ ਕਿਉਂਕਿ ਇਹ ਬੜਾ ਸਾਡੀਆਂ ਭੈਣਾਂ ਨਾਲ, ਸਾਡੀਆਂ ਮਾਤਾਵਾਂ ਨਾਲ ਇਹ ਜੁੜਿਆ, ਇੱਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ।
ਇੰਡੀਆ ਅਲਾਇੰਸ ਬਾਰੇ ਮੋਦੀ ਜੀ ਕਹਿੰਦੇ ਆ ਆਪਦੀ ਸਟੇਜ ਤੋਂ ਕਿ ਇੰਡੀਆ ਅਲਾਇੰਸ ਦੇ ਜਿਹੜੇ ਪ੍ਰਧਾਨ ਮੰਤਰੀ ਬਣਨਗੇ, ਇਹ ਪੰਜ ਸਾਲਾਂ ਦੇ ਵਿੱਚ ਪੰਜ ਪ੍ਰਧਾਨ ਮੰਤਰੀ ਦੀ ਸਕੀਮ ਬਣਾ ਰਹੇ ਆ, ਅਜਿਹੇ ਬਿਆਨ ਦਿੰਦੇ ਆ।
ਨਹੀਂ ਨਹੀਂ, ਇੱਦਾਂ ਦੀ ਗੱਲ ਕੋਈ ਨਹੀਂ ਜੀ। ਅੱਜ ਪੂਰਾ ਭਾਰਤ, ਚਲੋ ਦਸ ਸਾਲ ਪਹਿਲਾਂ ਮਨਮੋਹਨ ਸਿੰਘ ਨੇ ਲਾਏ, ਦਸ ਸਾਲ ਮੋਦੀ ਜੀ ਨੇ ਲਾਏ, ਪਰ ਅੱਜ ਦਸ ਸਾਲ 'ਚ ਲੋਕੀ ਅੱਕ ਚੁੱਕੇ ਆ, ਕਿਉਂਕਿ ਜਦੋਂ ਕੋਈ ਕੰਮ ਨਹੀਂ ਕਰਦਾ ਤਾਂ ਲੋਕੀ ਚੇਂਜ ਦਾ ਮੂਡ ਬਣਾ ਲੈਂਦੇ। ਅੱਜ ਪੂਰੇ ਭਾਰਤ ਨੇ, ਪੂਰੇ ਇੰਡੀਆ ਨੇ ਅੱਜ ਪੂਰਾ ਜਿਹੜਾ ਇਹਦੇ ਬਾਰੇ, ਮੋਦੀ ਬਾਰੇ ਇਹਨੂੰ ਚੇਂਜ ਕਰਨ ਦਾ ਮਨ ਬਣਾ ਲਿਆ ਵੀ ਇਹਨੂੰ ਹੁਣ ਰਹਿਣ ਨਹੀਂ ਦੇਣਾ, ਵੀ ਇਹਨੂੰ ਚੇਂਜ ਕਰਨਾ। ਅਤੇ ਦੂਜੀ ਪਾਰਟੀਆਂ ਲੋਕ ਚਾਹੇ ਵੱਡੇ ਵੱਡੇ ਵਧੀਆ ਲੀਡਰ ਨੇ ਸਾਡੇ ਕੋਲ, ਅਤੇ ਆਉਣ ਵਾਲੇ ਟਾਈਮ 'ਚ ਇਹ ਗੱਲ ਨਹੀਂ, ਇੱਕ ਵਧੀਆ ਬੰਦਾ ਆਪਾਂ ਪ੍ਰਾਈਮ ਮਿਨਿਸਟਰ ਚੁਣਾਂਗੇ ਤਾਂ ਕਿ ਉਹ ਭਾਰਤ ਦੇ ਪੂਰੇ, ਇੰਡੀਆ ਦੇ ਪੂਰੇ ਵਧੀਆ ਕੰਮ ਕਰ ਸਕੇ ਅਤੇ ਕੋਈ ਫਰਕ ਨਾ ਰੱਖੇ, ਨਾ ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਆਪਾਂ ਇਕੱਠੇ ਹਾਂ। ਸਾਰੇ ਕੋਈ ਧਰਮ ਮਤਲਬ ਕੋਈ ਜਾਤੀ 'ਚ ਕੋਈ ਫਰਕ ਨਹੀਂ ਆਉਣਾ ਚਾਹੀਦਾ ਅਤੇ ਸਾਰਿਆਂ ਨੂੰ ਇਕੱਠੇ ਰਹਿ ਕੇ ਸੈਕੂਲਰ ਸੋਚ ਦੇ ਹਿਸਾਬ ਨਾਲ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਬਣਨਗੇ, ਉਹ ਆਉਣ ਵਾਲੇ ਟਾਈਮ 'ਚ ਵਧੀਆ ਕੰਮ ਕਰਨਗੇ। ਇਹ ਨਹੀਂ ਗੱਲ ਵੀ ਪੰਜ ਪ੍ਰਧਾਨ, ਇੱਕੋ ਸਾਡਾ ਪ੍ਰਾਈਮ ਮਿਨਿਸਟਰ ਹੋਊਗਾ।
Fatehgarh Sahib ਦੀ ਜੇਕਰ ਗੱਲ ਕਰੀਏ, ਤੁਹਾਡਾ ਮੁਕਾਬਲਾ ਕਾਂਗਰਸ ਦੇ ਨਾਲ ਹੈ, ਤੁਸੀਂ ਵੀ ਕਾਂਗਰਸ ਚੋਂ ਆਏ ਹੋ, ਕਾਂਗਰਸ ਕਿਉਂ ਛੱਡਣੀ ਪਈ ਤੁਹਾਨੂੰ, aam aadmi party 'ਚ ਕਿਉਂ ਸ਼ਾਮਲ ਹੋਏ?
ਐਕਚੁਅਲੀ ਕਾਂਗਰਸ ਪਾਰਟੀ ਮੈਂ ਪਹਿਲਾਂ ਵੀ ਬੋਲਦੇ ਕਿਹਾ ਵੀ ਇਹ 'ਤੇ ਡਿਸਪਲਿਨ ਨਹੀਂ ਗਾ, ਅਤੇ ਇਹ 'ਚ ਬਹੁਤ ਵੱਡੀ ਗੱਲ ਹੈ ਵੀ ਆਪਣਾ ਜਦੋਂ ਕੋਈ ਤੁਹਾਡੇ ਸਾਹਮਣੇ ਕੋਈ ਜਲੰਧਰ ਲੜ ਰਿਹਾ, ਚੰਨੀ ਸਾਡੇ ਜਿਹੜੇ ਚੀਫ ਮਿਨਿਸਟਰ ਸੀ ਉਹ ਉੱਥੇ ਲੜ ਰਹੇ ਨੇ, ਅਤੇ ਅੱਜ ਵਿਕਰਮ ਚੌਧਰੀ ਹੈ ਤਾਂ ਉਹ ਕਾਂਗਰਸ ਦਾ ਸੀਗਾ ਨਾ। ਕਾਂਗਰਸ ਬਹੁਤ ਵੱਡਾ, ਇਹ 'ਚ ਡਿਸਪਲਿਨ ਨਹੀਂ ਗਾ ਬਿਲਕੁਲ, ਜੋ ਮਰਜ਼ੀ ਜਿਹਨੂੰ ਮਰਜ਼ੀ ਕੋਈ ਬੋਲ ਸਕਦਾ। ਮੈਂ ਇਲੈਕਸ਼ਨ ਲੜਿਆ ਸੀਗਾ ਇੱਥੇ ਆਪਣਾ ਪਿੱਛੇ ਜਦੋਂ ਬਾਈ ਚੋਣਾਂ ਹੋ ਰਹੀਆਂ, ਅਤੇ ਮੇਰੇ ਖਿਲਾਫ ਵੀ ਕਾਂਗਰਸ ਨੇ ਆਪਣੇ ਬੰਦੇ ਖੜ੍ਹੇ ਕੀਤੇ ਅਤੇ ਮੈਨੂੰ ਹਰਾਉਣ ਦੀ, ਮੈਨੂੰ ਹਰਾਇਆ ਵੀ। ਅਤੇ ਕਹਿਣ ਦਾ ਮਤਲਬ ਆਉਣ ਵਾਲੇ ਟਾਈਮ 'ਚ ਉਹੀ ਗੱਲ ਚੱਲਦੀ ਹੈ, ਕੋਈ ਜਲੰਧਰ ਤੋਂ ਕਿਸੇ ਨੂੰ ਹਰਾ ਰਿਹਾ, ਕੋਈ ਸੰਗਰੂਰ ਤੋਂ ਕਿਸੇ ਨੂੰ ਹਰਾ ਰਿਹਾ, ਵੱਖ ਵੱਖ ਜਗ੍ਹਾ 'ਤੇ ਇਹੀ ਗੱਲ ਚੱਲ ਰਹੀ।
Fatehgarh Sahib ਦੇ ਕਿਹੜੇ ਮੁੱਦੇ ਨੇ ਜਿਹੜੇ ਅਜੇ ਤੱਕ ਪੂਰੇ ਨਹੀਂ ਹੋਏ, ਔਰ ਤੁਸੀਂ ਜਦੋਂ ਚਾਰ ਜੂਨ ਨੂੰ ਜੇ ਤੁਹਾਨੂੰ ਲੋਕ ਜਿੱਤ ਦਿਵਾਉਂਦੇ ਨੇ Fatehgarh Sahib ਦੇ, ਉਹ ਮੁੱਦੇ ਪੂਰੇ ਕਰੋਗੇ ਤੁਸੀਂ?
ਇੱਕ ਇੱਕ ਮੈਂ ਉਹੀ ਦੱਸਾਂ, ਇੱਕ ਮੈਂ ਜਿਹੜਾ ਸ਼ਹਿਰ ਸੁੰਦਰੀ ਆਪਣੇ ਸ਼ਹਿਰ ਵਧੀਆ ਆਪਾਂ ਕਲੀਨ ਕਰਨੇ ਆ, ਸਾਫ਼ ਕਰਨੇ ਨੇ, ਅਤੇ ਇੱਕ ਜਿਹੜਾ ਮੈਂ ਟੂਰਿਸਟ ਹੱਬ ਦੀ ਗੱਲ ਕਰਦਾ ਵੀ ਟੂਰਿਸਟ ਹੱਬ ਬਣਾਈਏ, ਅਤੇ ਇੱਕ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਹੈਰੀਟੇਜ। ਤੇ ਇੱਕ ਮੈਂ ਚੰਗਾ ਹਸਪੀਟਲ ਦੀ ਗੱਲ ਕਰਾਂ ਵੀ ਬਹੁਤ ਵੱਡਾ, ਘੱਟੋ ਘੱਟ ਪੰਜ ਸੌ ਬੈੱਡ ਦਾ ਇੱਥੇ ਹਸਪੀਟਲ ਬਣੇ, ਤਾਂ ਕਿ ਆਉਣ ਵਾਲੇ ਟਾਈਮ 'ਚ ਜਿਹੜੇ ਸਾਡੇ ਪੇਸ਼ੈਂਟ ਹੈ, ਕਈ ਵਿਚਾਰੇ ਦਿੱਲੀ ਇੱਥੋਂ ਪੀਜੀਆਈ 'ਚ ਆਉਂਦੇ ਆ, ਕੋਈ ਥਰਟੀ ਟੂ 'ਚ ਆਉਂਦਾ, ਕਿਉਂਕਿ ਅੱਜ ਪੀਜੀਆਈ 'ਚ ਬਹੁਤ ਜ਼ਿਆਦਾ ਭੀੜ ਹੈ, ਹਰ ਬੰਦਾ ਰੈਫਰ ਪੀਜੀਆਈ ਕਰ ਦਿੰਦਾ ਤੇ ਦੋ ਤਿੰਨ ਚਾਰ ਸਟੇਟਾਂ ਦੇ ਸਾਡੇ ਜਿਹੜੇ ਲੋਕ ਨੇ ਉਹ ਪੀਜੀਆਈ 'ਚ ਆਉਂਦੇ ਨੇ। ਸਾਨੂੰ ਇੱਕ ਪੂਰੀ ਉਮੀਦ ਹੈ ਵੀ ਜੇ ਭਾਈਵਾਲੀ ਸਾਡੀ ਸਰਕਾਰ ਬਣੇ ਤਾਂ ਅਸੀਂ ਇੱਕ ਸੈਂਟਰ ਪਲੇਸ ਦੇ, ਜਿਵੇਂ ਖੰਨਾ ਇਹ ਸਾਡੀ ਸੈਂਟਰ ਪਲੇਸ ਹੈ, ਉਹਦੇ ਨੇੜੇ ਇੱਕ ਜਗ੍ਹਾ ਲੈ ਕੇ ਅਸੀਂ ਚੰਗਾ ਹਸਪੀਟਲ ਬਣਾਈਏ, ਤਾਂ ਕਿ ਜਿਹੜੇ ਸਾਡੇ ਪੇਸ਼ੈਂਟ ਹੈ ਉਹ ਉੱਥੇ ਹੋਣ, ਇੱਕ ਚੰਗੀ ਐਜੂਕੇਸ਼ਨ, ਚੰਗਾ ਕਾਲਜ, ਚਾਹੇ ਕੋਈ ਮੈਡੀਕਲ ਕਾਲਜ ਹੋਵੇ, ਤੇ ਪਰਮਾਤਮਾ ਸੁੱਖ ਰੱਖੇ, ਬਸ ਇਹ ਚੀਜ਼ਾਂ ਸਾਡੀ ਗੌਰਮੈਂਟ ਬਣ ਜੇ, ਅਸੀਂ ਉਹ ਵੀ ਮੈਡੀਕਲ ਮੈਡੀਕਲ ਕਾਲਜ ਵੀ ਇੱਥੇ ਲੈ ਕੇ ਆਵਾਂਗੇ।
ਇੱਕ ਇੱਕ ਮੁੱਦਾ ਹੋਰ ਹੈ ਜੀ, ਰੇਲਵੇ ਕ੍ਰੋਸਿੰਗ ਦਾ ਜਿਹੜਾ ਫਾਟਕਾਂ ਦਾ ਮੁੱਦਾ ਹੈਗਾ, ਤੁਹਾਡੇ ਬੱਸੀ ਪਠਾਣਾ ਦੇ ਵਿੱਚ ਵੀ ਕਾਫੀ ਪੁਰਾਣਾ ਮੁੱਦਾ ਰਿਹਾ, ਕੋਈ ਪੁਰਾਣੀ ਮੰਗ ਰਹੀ ਹੈ ਕਿ ਜਾਂ ਅੰਡਰ ਬ੍ਰਿਜ ਬਣਾਏ ਜਾਣ ਜਾਂ ਫਲਾਈਓਵਰ ਬਣਾਏ ਜਾਣ।
ਰੇਲਵੇ ਕ੍ਰੋਸ ਨਹੀਂ, ਅੰਡਰ ਬ੍ਰਿਜ ਸਾਡੇ ਇੱਕ ਤਾਂ ਜਿਵੇਂ ਦਫੇੜਾ ਸਾਹਿਬ ਵਾਲਾ ਉਹ ਬਣ ਗਿਆ ਸੀਗਾ, ਤੇ ਜਿਹੜਾ ਦੂਜਾ ਹੈਗਾ ਉਹ ਆਉਣ ਵਾਲੇ ਟਾਈਮ 'ਚ, ਕਿਉਂਕਿ ਨਾ ਕਈ ਜਗ੍ਹਾ ਘੱਟ ਹੁੰਦੀ ਹੈ, ਜਿਵੇਂ ਸੌ ਦੋ ਸੌ ਮੀਟਰ ਦਾ ਜਦੋਂ ਉਹ ਬਣਾਉਂਦੇ ਆ, ਰਸਤਾ ਬਣਾਉਂਦੇ ਆ, ਤਾਂ ਉਹਦੇ 'ਚ ਡੇਢ ਕਿਲੋ ਕਿਲੋਮੀਟਰ ਦਾ ਘੱਟੋ ਘੱਟ ਜਗ੍ਹਾ ਚਾਹੀਦੀ ਹੈ, ਉਹਦੇ ਨਾਲ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ। ਤੇ ਦਫੇੜੇ ਵਾਲਾ ਤਾਂ ਦਫੇੜੇ ਤੋਂ ਜਿਹੜਾ ਆਉਂਦਾ ਸਾਡੇ ਬੱਸੀ ਤੋਂ, ਤਾਂ ਆਪਾਂ ਬਣਾ ਬਣਾ ਦਿੱਤਾ ਸੀ, ਮੇਰੇ ਟਰਮ 'ਚ ਬਣਿਆ।
ਜਿਹੜੇ ਕਾਂਗਰਸ ਦੇ ਮੌਜੂਦਾ ਉਮੀਦਵਾਰ ਨੇ ਅਮਰ ਸਿੰਘ, ਉਹ ਮੌਜੂਦਾ ਸਾਂਸਦ ਵੀ ਨੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਦੀ ਕਾਰਜਕਾਰੀ ਲੋਕਾਂ ਨੇ ਬਹੁਤ ਯਕੀਨ ਰੱਖ ਕੇ ਉਹਨਾਂ ਨੂੰ ਵੋਟ ਪਾਈ ਸੀਗੀ, ਤੇ ਕਿਉਂਕਿ ਪ੍ਰਿੰਸੀਪਲ ਸੈਕਟਰੀ ਸੀ, I S ਅਫਸਰ ਸੀਗੀ, ਲੋਕਾਂ ਨੂੰ ਪੂਰੀ ਆਸ ਸੀਗੀ ਵੀ ਇੱਕ ਬਹੁਤ ਪੜ੍ਹਿਆ ਲਿਖਿਆ ਆਪਾਂ ਆਪਾਂ ਮੈਂਬਰ ਪਾਰਲੀਮੈਂਟ ਚੁਣ ਕੇ ਭੇਜਿਆ, ਤੇ ਬਹੁਤ ਗੱਲਾਂ ਕੀਤੀਆਂ ਵੀ ਮੈਂ ਬਹੁਤ ਕੁਛ ਲੈ ਕੇ ਉੱਥੇ ਆਊਂਗਾ, ਮੇਰੇ ਕੋਲ ਬਹੁਤ ਵੱਡਾ ਤਜਰਬਾ ਹੈ। ਲੇਕਿਨ ਪੰਜ ਸਾਲ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਦਿਖੀ ਨਹੀਂ, ਤੇ ਉਲਟੋ ਕਿਸੇ ਹਲਕੇ 'ਚ ਆਏ ਵੀ ਨਹੀਂ। ਤੇ ਮੈਂ ਆਪਣਾ ਮੈਂ ਆਪਣੇ ਐਮ ਐਲ ਏ ਚੋਣ ਲੜੀ ਤੇ ਮੇਰਾ ਪੰਤਾਲੀ ਦਿਨ ਦਾ ਪ੍ਰੋਸੈਸ ਚੱਲਿਆ। ਰਾਹੁਲ ਗਾਂਧੀ ਜੀ ਵੀ ਮੇਰੇ ਉਦੋਂ ਆਏ ਤਾਂ, ਪਰ ਡਾਕਟਰ ਅਮਰ ਸਿੰਘ ਜੀ ਇੱਕ ਦਿਨ ਵੀ ਮੇਰੇ ਹਲਕੇ 'ਚ ਨਹੀਂ ਆਏ। ਕੀ ਚਾਹੀਦਾ ਜਦੋਂ ਕੋਈ ਵੀ ਕੈਂਡੀਡੇਟ, ਸਪੋਜ਼ ਕਰੋ ਨੌ ਸਾਡੇ ਐਮ ਐਲ ਏ ਹੁੰਦੇ ਨੇ, ਨੌ ਨੌ ਇਲੈਕਸ਼ਨ ਲੜਦੇ ਹੁੰਦੇ, ਤੇ ਸਾਡਾ ਫਰਜ਼ ਬਣਦਾ ਜਿਹੜਾ ਮੈਂਬਰ ਪਾਰਲੀਮੈਂਟ 'ਚ ਹੁੰਦਾ ਨੌ ਕੌਂਸਟੀਚੁਐਂਸੀ ਜਾ ਕੇ ਉੱਤੇ ਆਪਦੀ ਕਮਾਂਡ ਸੰਭਾਲੇ। ਇਹ ਨਾ ਦੇਖੇ ਵੀ ਮੇਰਾ ਬੱਚਾ ਉੱਥੋਂ ਇਲੈਕਸ਼ਨ ਲੜ ਰਿਹਾ, ਮੈਂ ਆਪਣੇ ਬੱਚੇ ਲਈ ਉਹ ਵੀ ਮੈਂ ਓਨਲੀ ਫॉर ਬੱਚੇ ਦੀ ਆਪਣੀ ਕੰਪੇਨ ਕਰਾਂ। ਦੂਜਾ ਵੀ ਜਦੋਂ ਜਦੋਂ ਦੂਜੇ ਤੁਹਾਨੂੰ ਜਿਤਾ ਕੇ ਭੇਜਿਆ ਤਾਂ ਉਹਨਾਂ ਦਾ ਵੀ ਕੰਪੇਨ ਕਰਨਾ ਬਣਦਾ, ਮੈਂ ਸਾਰੇ ਹਲਕਿਆਂ 'ਚ ਜਾ ਕੇ ਆਵਾਂ। ਇੱਦਾਂ ਦੀ ਬਾਈ 'ਚ ਮੇਰੇ ਹਿਸਾਬ ਨਾਲ ਕਿਸੇ ਵੀ ਹਲਕੇ 'ਚ ਨਹੀਂ ਗਏ ਤੇ ਆਪਣੇ ਬੇਟੇ ਦੇ ਹਲਕੇ 'ਚ ਹੀ ਰਹੇ, ਉਹਦਾ ਬੜਾ ਵੱਡਾ ਘਾਟਾ ਉਹਨਾਂ ਨੂੰ।
ਪਿੱਛੇ ਜੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਮੈਂ ਖੁੱਲ੍ਹੀ ਚੁਣੌਤੀ ਦਿੰਦਾ ਕਿ ਆ ਕੇ ਮੇਰੇ ਨਾਲ ਡਿਬੇਟ ਕਰਨ Gurpreet Singh GP.
ਨਹੀਂ, ਡਿਬੇਟ ਮੇਰੇ ਨਾਲ ਕਰ ਲਏ, ਮੇਰੇ ਨਾਲ ਡਿਬੇਟ ਕਰ ਲਏ, ਜਦੋਂ ਮਰਜ਼ੀ ਕਰ ਲਏ, ਕਿਉਂਕਿ ਮੈਂ ਕੰਮ ਕੀਤੇ ਆ। ਜਿੰਨੇ ਪ੍ਰੋਜੈਕਟ ਮੈਂ ਲੈ ਕੇ ਆਇਆ ਉੱਤੇ ਵੇਰਕਾ ਪ੍ਰੋਜੈਕਟ ਮੈਂ ਲੈ ਕੇ ਆਇਆ, ਜਿਹੜਾ ਪਾਣੀ ਵਾਲਾ ਪ੍ਰੋਜੈਕਟ ਐਡਾ ਵੱਡਾ ਮੈਂ ਲੈ ਕੇ ਆਇਆ, ਰੋਡਸ ਮੈਂ ਬਣਾਈਆਂ ਨੇ, ਤੇ ਸਾਡੇ ਮੈਂਬਰ ਪਾਰਲੀਮੈਂਟ ਦੱਸਣ ਵੀ ਮੇਰੇ ਹਲਕੇ 'ਚ ਕੀ ਕੀਤਾ।
ਕਾਫੀ ਵੱਡਾ ਬਜਟ ਹੁੰਦਾ ਹੈ ਐਮ ਪੀ ਸਾਹਿਬ ਦਾ, ਅਸੀਂ ਪਿੱਛੇ ਜੇ ਗੱਲਬਾਤ ਕਰ ਰਹੇ ਸੀਗੇ ਡਾਕਟਰ ਬਲਬੀਰ ਸਿੰਘ ਨਾਲ ਪਟਿਆਲੇ, ਉਹ ਵੀ ਕਹਿ ਰਹੇ ਸੀ ਕਿ ਅੱਠ ਹਜ਼ਾਰ ਕਰੋੜ ਰੁਪਇਆ ਮੈਂ ਲੈ ਕੇ ਆਵਾਂਗਾ ਸੰਸਦ ਤੋਂ। ਅਮਰ ਸਿੰਘ ਲਿਆ ਨਹੀਂ ਸਕੇ, ਕੀ ਤੁਸੀਂ ਲਿਆਉਂਗੇ?
ਪਰਮਾਤਮਾ ਸੁੱਖ ਰੱਖੇ ਵੀ ਸਾਡੀ ਗੌਰਮੈਂਟ ਬਣੇ, ਸਾਨੂੰ ਪੂਰੀ ਆਸ ਹੈ ਜਿਹੜੀ ਗੌਰਮੈਂਟ ਬਣੂਗੀ। ਇਹੀ ਆਪਾਂ ਪਰਮਾਤਮਾ ਤੇ ਸਾਨੂੰ ਭਰੋਸਾ ਵੀ ਹੈ, ਐਤਕੀ ਸਾਡੀ ਸਰਕਾਰ ਬਣੂਗੀ ਤੇ ਬਹੁਤ ਵਧੀਆ ਅਸੀਂ ਪੈਸੇ ਲੈ ਕੇ ਆਵਾਂਗੇ, ਤਾਂ ਕਿ ਤੁਹਾਨੂੰ ਮੈਂ ਜਿਹੜੀ ਗੱਲ ਕੀਤੀ, ਚਾਹੇ ਮੈਡੀਕਲ ਕਾਲਜ ਹੋਵੇ, ਚਾਹੇ ਆਪਣਾ Fatehgarh Sahib ਨੂੰ ਹੈਰੀਟੇਜ ਬਣਾਉਣ ਬਾਰੇ, ਤੇ ਆਉਣ ਵਾਲੇ ਟਾਈਮ 'ਚ ਚੀਜ਼ ਆਪਾਂ ਕਰਾਂਗੇ।
ਕੇਂਦਰ ਸਰਕਾਰ ਦੀ ਜੇਕਰ ਗੱਲ ਕਰੀਏ, ਚੋਣਾਂ ਤੋਂ ਐਨ ਪਹਿਲਾਂ ਈਡੀ ਨੇ ਕਾਰਵਾਈ ਕੀਤੀ, aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਭੇਜਿਆ ਗਿਆ। ਇਸ ਕਾਰਵਾਈ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬੜੀ ਮਾੜੀ ਗੱਲ ਹੈ ਇਲੈਕਸ਼ਨ ਦੇ ਟਾਈਮ, ਕਿਉਂਕਿ ਅੱਜ ਸਹੀ ਮਾਇਨਿਆਂ 'ਚ ਜਿਹੜਾ ਖਤਰਾ ਹੈ, ਅੱਜ ਕੇਜਰੀਵਾਲ ਤੋਂ ਮੋਦੀ ਨੂੰ ਖਤਰਾ ਹੈ ਵੀ ਆਉਣ ਵਾਲਾ ਜਿੱਦਣ ਬਣਨੀ ਪ੍ਰਧਾਨ ਮੰਤਰੀ ਇਹਨੇ ਬਣਨਾ, ਕੇਜਰੀਵਾਲ ਨੇ ਬਣਨਾ। ਕਿਉਂਕਿ ਅੱਜ ਭਗਵੰਤ ਮਾਨ ਜੀ ਪੰਜਾਬ 'ਚ ਵਧੀਆ ਕੰਮ ਕਰ ਰਹੇ ਹੈ, ਦਿੱਲੀ 'ਚ ਕੇਜਰੀਵਾਲ ਦੀ ਸਰਕਾਰ ਵਧੀਆ ਕੰਮ ਕਰ ਰਹੀ ਹੈ। ਤੁਸੀਂ ਦੇਖੋ ਇੰਨੀਆਂ ਸੀਟਾਂ ਲੈ ਕੇ ਜਾਣੀਆਂ, ਨੱਬੇ ਪਰਸੈਂਟ ਅੱਸੀ ਪਰਸੈਂਟ ਦੇ ਲੋਕ, ਅੱਸੀ ਪਰਸੈਂਟ ਸੀਟਾਂ ਲੈਣੀਆਂ ਦਿੱਲੀ 'ਚ ਵੀ ਚਾਹੇ ਪੰਜਾਬ 'ਚ ਹੀ ਲੈਣੀਆਂ, ਇਹ ਬੜੀ ਵੱਡੀ ਗੱਲ ਹੈ। ਅੱਜ ਲੋਕ ਜਿਵੇਂ ਭਗਵੰਤ ਮਾਨ ਜੀ ਪਸੰਦ ਕਰ ਰਹੇ, ਲੋਕੀ ਪਸੰਦ ਕਰਦੇ ਭਗਵੰਤ ਮਾਨ ਜੀ ਕੰਮ ਨੂੰ। ਤੁਸੀਂ ਦੇਖਿਓ ਜਦੋਂ ਰਿਜ਼ਲਟ ਆਉਣਾ ਪੰਜਾਬ 'ਚ, ਲੋਕ ਲੋਕ ਹੈਰਾਨ ਰਹਿ ਜਾਣਗੇ। ਕਈ ਬੰਦਾ ਗੱਲਾਂ ਕਰਦੇ ਨਾ ਓਪੋਜੀਸ਼ਨ ਵੀ ਆਪਣਾ ਵੀ ਇੰਨੀਆਂ ਸੀਟਾਂ ਨਹੀਂ ਆਉਣਗੀਆਂ। ਸਾਨੂੰ ਪੂਰੀ ਆਸ ਹੈ ਲੋਕ ਐਤਕੀ ਭਗਵੰਤ ਮਾਨ ਜੀ ਨੂੰ ਪਿਆਰ ਕਰਦੇ, ਤੇਰਾਂ ਜ਼ੀਰੋ ਐਤਕੀ ਸਕੋਰ ਹੋਊਗਾ।
ਭਗਵੰਤ ਮਾਨ ਆਪਦੀਆਂ ਸਟੇਜਾਂ 'ਚੋਂ ਕਹਿੰਦੇ ਆ ਪ੍ਰਚਾਰ ਦੇ ਦੌਰਾਨ ਕਿ ਮੈਂ ਜਿਹੜੇ ਲੋਕ ਸਭਾ ਦੇ ਵਿੱਚ ਆਪਦੇ ਉਮੀਦਵਾਰ ਭੇਜ ਰਿਹਾ, ਜਿੱਤ ਜਿਤਾ ਕੇ ਭੇਜੂੰਗਾ, ਉਹਨਾਂ ਨੂੰ ਪੂਰਾ ਤਜਰਬਾ ਹੈ ਅਤੇ ਉਹਨਾਂ ਨੂੰ ਮੈਂ ਵੀ ਪੂਰਾ ਪਿੱਛੋਂ ਥਾਪੜਾ ਦੇਊਂਗਾ, ਮੈਂ ਵੀ ਹੈਲਪ ਕਰੂੰਗਾ।
ਨਹੀਂ, ਭਗਵੰਤ ਮਾਨ ਜੀ ਪਹਿਲਾਂ ਦੋ ਵਾਰੀ ਪਾਰਲੀਮੈਂਟ ਸਾਡੇ ਮੈਂਬਰ ਪਾਰਲੀਮੈਂਟ ਰਹੇ ਨੇ, ਉੱਥੇ ਬਹੁਤ ਵਧੀਆ ਉਹਨਾਂ ਨੇ ਲੜਾਈ ਲੜੀ ਹੈ ਅਤੇ ਬਹੁਤ ਆਪਣੇ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜੀ ਹੈ। ਅਤੇ ਇੱਕ ਮੈਂ ਦੱਸਦਾ, ਜਿਹੜਾ ਉਹ ਪਾਰਲੀਮੈਂਟ 'ਚ ਬੋਲੇ ਸੀ ਲੋਕ ਸਭਾ 'ਚ ਇੱਕ ਸਿੱਖ ਇਤਿਹਾਸ ਬਾਰੇ, ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਗੁਜਰ ਜੀ ਬਾਰੇ, ਅਤੇ ਬਹੁਤ ਵੱਡੀ ਜੋ ਸ਼ਰਧਾਂਜਲੀ ਹੋਈ ਹੈ, ਸ਼ਰਧਾਂਜਲੀ ਦਿਵਾਉਣ ਵਾਲੇ ਇਕੱਲੇ ਭਗਵੰਤ ਮਾਨ ਜੀ ਹੈ। ਅੱਜ ਹਰ ਸਾਲ ਸ਼ਰਧਾਂਜਲੀ ਉਹਨੂੰ ਉਹ ਦਿਨਾਂ 'ਚ ਮਿਲਦੀ ਹੈ।
ਪਿੱਛੇ ਜੇ ਜਦੋਂ ਮੋਗਾ ਚੋਣ ਪ੍ਰਚਾਰ ਲਈ ਜਾ ਰਹੇ ਸੀ ਤਾਂ ਭਗਵੰਤ ਮਾਨ ਜੀ Fatehgarh Sahib ਰੁਕੇ ਤਾਂ ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ ਉਹਨਾਂ ਲਈ।
ਐਕਚੁਅਲੀ ਕੀ ਹੈ ਆਪਣਾ, ਕਈ ਕਦੇ ਵੀ ਕੋਈ ਚੀਫ ਮਿਨਿਸਟਰ ਨਹੀਂ ਸੀ ਰੁਕਦਾ। ਸਪੋਜ਼ ਕਰੋ ਚੰਡੀਗੜ੍ਹ ਤੁਰ ਪਏ ਤਾਂ ਸਿੱਧਾ ਐਨ ਜਿ ਜਿੱਥੇ ਜਾਣਾ ਉੱਥੇ ਹੀ ਰੁਕਣਾ। ਇਹ ਸਾਡੇ ਮੁੱਖ ਮੰਤਰੀ ਹੈ ਭਗਵੰਤ ਮਾਨ ਜੀ, ਉਹਨਾਂ ਨੂੰ ਖਮਾਣੋਂ ਵੀ ਰੋਕਿਆ ਗਿਆ, ਉਹਨਾਂ ਨੂੰ ਦੋਰਾਹੇ ਵੀ ਰੋਕਿਆ ਗਿਆ, ਲੋਕਾਂ ਨੇ ਫੁੱਲ ਦੀ ਫੁੱਲਾਂ ਦੀ ਵਰਖਾ ਕੀਤੀ। ਸਾਹਨੇਵਾਲ ਸਾਡੇ ਮੁੰਡੀਆਂ ਸਾਹਿਬ ਦੇ ਹਲਕੇ 'ਚ ਵੀ ਰੋਕਿਆ ਗਿਆ, ਸਾਡੇ ਦਿਆਲਪੁਰਾ ਸਾਹਿਬ ਦੇ ਹਲਕੇ 'ਚ ਰੋਕਿਆ ਗਿਆ, ਲੁਧਿਆਣੇ ਵੀ ਰੋਕਿਆ ਗਿਆ, ਅਤੇ ਹਰ ਇੱਕ ਨੇ ਰੋਕ ਕੇ ਇੱਕ ਚੀਫ ਮਿਨਿਸਟਰ ਦਾ ਕੋਈ ਗੈਪ ਨਹੀਂ ਹੈਗਾ। ਲੋਕੀ ਚੀਫ ਮਿਨਿਸਟਰ ਨੂੰ ਆਪਣਾ ਜਿਵੇਂ ਭਰਾ ਜਾਂ ਭਰਾ ਸਮਝਦੇ ਆ ਵੀ ਸਾਡਾ, ਮਤਲਬ ਇੱਦਾਂ ਹੀ ਜਿਹੜੀ ਨੇੜਤਾ ਨਾ ਲੋਕਾਂ ਨੂੰ, ਇਹ ਪਹਿਲੀ ਵਾਰ ਲੋਕਾਂ ਨੇ ਇਹ ਚੀਜ਼ ਦੇਖੀ ਹੈ ਪੰਜਾਬ ਦੇ ਲੋਕਾਂ ਨੇ ਵੀ ਸੀ ਐਮ ਸਾਡੇ ਬਹੁਤ ਨੇੜੇ ਆ।
ਰੂਟੀਨ 'ਚ ਕਿੰਨਾ ਕੁ ਫਰਕ ਆ ਰਿਹਾ ਤੁਹਾਡੇ ਡੇ ਡੇ ਰੂਟੀਨ ਕੀ ਹੈ?
ਅੱਜ ਤੁਹਾਡੀ ਇੰਟਰਵਿਊ ਮੈਂ ਤਾਂ ਲੇਟ ਹੋ ਗਿਆ, ਨਹੀਂ ਤਾਂ ਸੱਤ ਵਜੇ ਨਿਕਲ ਜਾਣਾ। ਮੈਂ ਘੱਟੋ ਘੱਟ ਪੰਦਰਾਂ ਪ੍ਰੋਗਰਾਮ ਕਰਕੇ ਆਉਣਾ। ਜਿਵੇਂ ਕੱਲ੍ਹ ਕੱਲ੍ਹ ਮੈਂ ਪਹਿਲਾਂ ਇੱਥੇ Fatehgarh Sahib ਗਿਆ, ਫਿਰ ਮੈਂ ਗਿਆ ਆਪਣਾ ਰਾਏਕੋਟ, ਰਾਏਕੋਟ ਤੋਂ ਬਾਅਦ ਦੁਬਾਰੇ ਫੇਰ ਖੰਨੇ ਆਇਆ, ਖੰਨੇ ਤੋਂ ਮੈਂ ਫੇਰ ਸਾਹਨੇਵਾਲ ਗਿਆ, ਸਾਹਨੇਵਾਲ ਤੋਂ ਫੇਰ ਖੰਨਾ ਆਇਆ, ਖੰਨੇ ਤੋਂ ਫੇਰ ਲੁਧਿਆਣੇ ਤੋਂ ਬਾਅਦ ਮੈਂ ਰਾਤ ਇੱਥੇ ਆਇਆ।
ਤੇ ਪਰਿਵਾਰ ਦੀ ਜੇਕਰ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਸਭ ਤੋਂ ਵੱਡੀ ਤਾਕਤ ਕਿਹਨੂੰ ਮੰਨਦੇ ਹੋ?
ਤਾਕਤ ਮੇਰੀ ਵਾਈਫ ਹੈ ਜੀ, ਸਭ ਤੋਂ ਵੱਡੀ ਤਾਕਤ ਮੇਰੀ ਵਾਈਫ ਹੈ ਅਤੇ ਮੇਰੀ ਬੇਟੀ ਹੈ ਜਿਹੜੀ ਮੈਨੂੰ ਪੂਰਾ ਗਾਈਡ ਕਰਦੀ ਹੈ। ਕਈ ਵਾਰੀ ਮੈਂ ਗੁੱਸੇ 'ਚ ਆ ਜਾਂਦਾ ਅਤੇ ਮੇਰੀ ਬੇਟੀ ਕਹਿੰਦੀ ਹੈ ਵੀ ਪਾਪਾ, ਜਿਹੜੀ ਤੁਹਾਡੀ ਨੇਚਰ ਆ ਉਹੀ ਰੱਖੋ, ਤੁਸੀਂ ਕਿਸੇ ਨਾਲ, ਕਈ ਵਾਰੀ ਪੋਲੀਟੀਕਲ ਬੰਦਾ ਕਈ ਵਾਰੀ ਗੁੱਸਾ ਕਰ ਲੈਂਦਾ ਅਤੇ ਆਪਾਂ ਨੂੰ ਆਪਦਾ ਐਟੀਟਿਊਡ ਠੀਕ ਰੱਖਣਾ ਚਾਹੀਦਾ ਅਤੇ ਜੇ ਤੁਸੀਂ ਚੁਣੇ ਜਾਂਦੇ ਹੋ ਤਾਂ ਲੋਕਾਂ ਦੇ ਕੰਮ ਕਰਨੇ ਚਾਹੀਦੇ ਅਤੇ ਜਿਹੜੇ ਲੋਕਾਂ ਨੇ ਤੁਹਾਨੂੰ ਮਾਣ ਦਿੱਤਾ ਉਹ ਪੂਰਾ ਉਹਦੇ ਹਲਕੇ 'ਚ ਘੁੰਮਣਾ ਘੁੰਮਣਾ ਚਾਹੀਦਾ। ਅੱਜ ਮੇਰੀ ਮੈਂ ਤੁਹਾਨੂੰ ਇਹ ਗੱਲ ਕਰਦਾ ਵੀ ਮੇਰੇ ਘੱਟੋ ਘੱਟ ਪੰਦਰਾਂ ਸੌ ਦੇ ਚੌਦਾਂ ਤੇ ਪੰਦਰਾਂ ਸੌ ਦੇ ਪਿੰਡ ਮੇਰੇ ਪੈਂਦੇ ਨੇ ਅਤੇ ਉਹਦੇ ਵਿੱਚ ਮੈਂ ਜਿੱਤ ਕੇ ਸਾਰੇ ਪਿੰਡਾਂ ਦਾ ਮੈਂ ਧੰਨਵਾਦ ਕਰੂੰਗਾ।
ਸਭ ਤੋਂ ਵੱਧ ਤੁਹਾਡੀ ਅਟੈਚਮੈਂਟ ਵਾਈਫ ਤੇ ਤੁਹਾਡੀ ਬੇਟੀ ਨਾਲ ਹੈ।
ਵਾਈਫ ਨਾਲ, ਬੇਟੀ ਨਾਲ ਕਿਉਂ ਨਾਲ ਹੀ ਰਹਿੰਦੇ ਆ। ਬਾਕੀ ਮੇਰੇ ਭੈਣ ਭਰਾ ਵੀ ਆ, ਸੱਤ ਭੈਣ ਭਰਾ ਸੀ, ਇੱਕ ਮੇਰੇ ਬ੍ਰਦਰ ਦੀ ਡੈਥ ਹੋ ਗਈ ਅਤੇ ਬਾਕੀ ਸਾਰੇ ਠੀਕ ਨੇ, ਸਾਰੇ ਸਾਡੇ ਹੈਲਪ ਕਰਦੇ ਨੇ।
ਸਿਆਸਤ ਤੁਹਾਡਾ ਪਹਿਲਾ ਕਰਮ ਹੈ, ਪਹਿਲਾ ਕੰਮ ਹੈ। ਸਿਆਸਤ ਤੋਂ ਇਲਾਵਾ ਤੁਹਾਡੇ ਕੀ ਸ਼ੌਂਕ ਨੇ, ਕੀ ਪਸੰਦ ਨੇ, ਪਰਿਵਾਰ ਨਾਲ ਕਿਵੇਂ ਸਮਾਂ ਬਿਤਾਉਂਦੇ ਹੋ?
ਸਿਆਸਤ ਮੇਰਾ ਸ਼ੌਂਕ ਇਹੀ ਹੈ ਜੀ ਬਸ ਸਿਆਸਤ। ਮੈਂ ਕਦੇ ਕੋਈ ਗੇਮ ਵੀ ਨਹੀਂ ਖੇਡਿਆ ਨਾ ਦੂਜਾ। ਇੱਕ ਮੈਂ ਵਾਕ ਕਰ ਲੈਂਦਾ ਜ਼ਰੂਰ, ਚਾਲੀ ਕੁ ਮਿੰਟ ਸੈਰ ਮੈਂ ਕਰਦਾ, ਪਰ ਉਹ ਵੀ ਦੋ ਮਹੀਨੇ ਤੋਂ ਬੰਦ ਹੈ। ਅਤੇ ਅੱਜ ਮੈਨੂੰ ਪੰਦਰਾਂ ਨੂੰ ਟਿਕਟ ਮਿਲੀ ਸੀਗੀ ਅਤੇ ਪੰਦਰਾਂ 'ਚ ਆਪਣਾ ਪੰਦਰਾਂ ਨੂੰ ਟਿਕਟ ਮਿਲੀ ਸੀ, ਉਹ ਤੋਂ ਬਾਅਦ ਮੇਰੀ <laughs> ਮੈਨੂੰ ਬੰਦੀ ਹੈ ਸੈਰ। ਅਤੇ ਬਾਕੀ ਮੈਂ ਗੱਲ ਕਰਦਾ, ਮੈਂ ਸਾਰੇ ਪਾਸੇ ਜਾ ਚੁੱਕਾ ਅਤੇ ਬੜਾ ਵਧੀਆ, ਜਿਵੇਂ ਮੇਰੇ ਹਲਕੇ ਚੁੰਨੀ ਪੈ ਗਿਆ, ਬਡਾਲੀ ਪੈ ਗਿਆ, Fatehgarh Sahib ਪੈ ਗਿਆ, ਫਤਿਹਗੜ੍ਹ ਤੋਂ ਬਸੀ ਚਲੇ ਗਏ, ਬਸੀ ਤੋਂ ਖਮਾਣੋ, ਖਮਾਣੋ ਤੋਂ ਸਾਹਨੇਵਾਲ, ਸਾਹਨੇਵਾਲ ਤੋਂ ਮਾਛੀਵਾੜਾ, ਮਾਛੀਵਾੜਾ ਤੋਂ ਕੁਹਾੜਾ, ਕੁਹਾੜੇ ਤੋਂ ਸਾਹਨੇਵਾਲ, ਸਾਹਨੇਵਾਲ ਤੋਂ ਰਾਏਕੋਟ, ਰਾਏਕੋਟ ਤੋਂ ਅਹਿਮਦਗੜ੍ਹ ਮੰਡੀ, ਅਹਿਮਦਗੜ੍ਹ ਮੰਡੀ ਤੋਂ ਬਾਅਦ ਸਾਡਾ ਖੰਨਾ ਆ ਗਿਆ, ਪੈਲ ਆ ਗਿਆ, ਅਮਲੋਹ ਆ ਗਿਆ, ਅਮਰਗੜ੍ਹ, ਅਤੇ ਕਹਿਣ ਦਾ ਮਤਲਬ ਸਾਰੇ ਪਾਸੇ ਮੈਂ ਘੁੰਮ ਚੁੱਕਿਆ ਅਤੇ ਬਹੁਤ ਵਧੀਆ ਰਿਸਪੌਂਸ ਹੈ।
ਇੱਕ ਆਖਰੀ ਸਵਾਲ, ਖਾਣ ਪੀਣ 'ਚ ਤੁਹਾਨੂੰ ਕੀ ਪਸੰਦ ਹੈ? ਘਰ ਦੇ ਵਿੱਚ ਜਦੋਂ ਪਰਿਵਾਰ ਨਾਲ ਬੈਠਦੇ ਹੋ ਤਾਂ ਤੁਹਾਨੂੰ ਪਹਿਲੀ ਕੀ ਚੀਜ਼ ਕਿਹੜੀ ਪਸੰਦ ਆਉਂਦੀ ਹੈ ਵੀ ਤੁਸੀਂ ਘਰ ਘਰੇ ਕਹਿੰਦੇ ਹੋ ਵਾਈਫ ਨੂੰ ਕਿ ਹਾਂ ਅੱਜ ਮੇਰੇ ਲਈ ਇਹ ਬਣਾਉਣਾ?
ਵਾਈਫ ਨੂੰ ਤਾਂ ਹਮੇਸ਼ਾ ਮੈਂ ਯੈਲੋ ਦਾਲ ਹੀ ਕਹਿੰਦਾ ਨਾ ਵੀ ਬਣਾ ਲਓ, ਪਰ ਮੈਂ ਪਿੰਨੀ ਬਹੁਤ ਖਾਂਦਾ ਸਰ। ਪਿੰਨੀ ਖਰਾਬ ਵੀ ਕਰਦੀ ਹੈ, ਪਰ ਖਾਣਾ ਗਜਰੇਲਾ ਅਤੇ ਪਿੰਨੀ ਜ਼ਿਆਦਾ ਸਰਦੀਆਂ 'ਚ ਖਾਂਦਾ। ਵੈਸੇ ਤਾਂ ਪਿੰਨੀ ਹੁਣ ਵੀ ਪਈ ਹੈ, ਪਿੰਨੀ ਮੈਂ ਜ਼ਿਆਦਾ ਸ਼ੌਕੀਨ ਹਾਂ ਪਿੰਨੀ ਦਾ।
ਸੋ A B P ਸਾਂਝਾ ਦੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਚੈਨਲ ਦਾ, ਤੁਸੀਂ ਮੇਰੇ ਘਰੇ ਆਏ, ਮੇਰੀ ਇੰਟਰਵਿਊ ਲਈ, ਸਾਡੀਆਂ ਵਿਚਾਰਾਂ ਆਪਾਂ ਸਾਂਝੀਆਂ ਕੀਤੀਆਂ, ਤੁਹਾਡਾ ਸਾਰਿਆਂ ਦਾ ਧੰਨਵਾਦ। ਪਰਮਾਤਮਾ ਤੁਹਾਡਾ ਇਹ ਵੀ ਸਾਂਝਾ ਚੈਨਲ ਹੈ, ਹਮੇਸ਼ਾ ਹੀ ਤਰੱਕੀ ਕਰੇ, ਤੁਸੀਂ ਤਰੱਕੀ ਕਰੋ, ਤੁਹਾਡਾ ਪਰਿਵਾਰ ਤਰੱਕੀ ਕਰੇ।
ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਲੋਕ ਤੁਹਾਨੂੰ ਜਿੱਤ ਦਾ ਫਤਵਾ ਦੇਣ ਤੇ ਚਾਰ ਜੂਨ ਤੋਂ ਬਾਅਦ ਆਪਾਂ ਫੇਰ ਮਿਲੀਏ।
ਠੀਕ ਹੈ ਜੀ, ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਅ, ਸੁਣਿਆ ਤੁਸੀਂ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅ, aam aadmi party ਦੇ ਉਮੀਦਵਾਰ Gurpreet Singh GP ਨੇ ਆਪਣੇ ਵਿਚਾਰ ਸਾਡੇ ਇੰਟਰਵਿਊ 'ਚ ਰੱਖੇ ਨੇ। ਸੋ ਇਸ ਇੰਟਰਵਿਊ ਦੇ ਲਈ ਤੁਹਾਡਾ ਫੀਡਬੈਕ ਜੋ ਬਹੁਤ ਜ਼ਰੂਰੀ ਹੈ, ਕਮੈਂਟ ਬਾਕਸ ਦੇ ਵਿੱਚ ਆਪਣਾ ਫੀਡਬੈਕ ਦੇਣਾ ਨਾ ਭੁੱਲਣਾ।